ਭਾਜੀ ਸੁਖਦੇਵ ਸਿੰਘ ਮੇਰਾ ਨਾਮ ਹੈ ਭਾਜੀ ਕਿੱਥੋਂ ਦੇ ਰਹਿਣ ਵਾਲੇ ਹੋ ਮੈਂ ਭਾਜੀ ਪਿੰਡ ਅਦਮਲ ਗੜੀ ਹਰਿਆਣੇ ਦੇ ਨੇੜੇ ਠੀਕ ਹੈ ਜੀ ਇਹ ਕਿੱਥੇ ਜੋਬ ਕਰਦੇ ਹੋ ਮੈਂ ਭਾਜੀ ਇੱਥੇ ਨੋਵਾ ਹਸਪੀਟਲ ਦੇ ਪਿਛਲੇ 8 ਸਾਲ ਤੋਂ ਕਰਦਾ ਪਿਆ ਪੀਆਰਓ ਠੀਕ ਹੈ ਜੋਬ ਇਹ ਐਂਬੂਲੈਂਸ ਤੁਹਾਡੀ ਹੈ ਹਾਂਜੀ ਇਹ ਮੇਰੀ ਆਪਣੀ ਹੈ ਔਰ ਨੋਵਾ ਹਸਪੀਟਲ ਹੀ ਇਹ ਸਰਵਿਸ ਦੇ ਰਹੀ ਸੀ ਠੀਕ ਹੈ ਜੀ ਇਹ ਨੂੰ ਬੜੇ ਬੁਰੀ ਤਰੀਕੀ ਦੇ ਨਾਲ ਅੱਗ ਲੱਗੀ ਲਪੇਟ ਦੇ ਵਿੱਚ ਆਈ ਹੈ ਕਿੱਦਾਂ ਹੋਇਆ ਜੀ ਭਾਜੀ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿ ਅੱਗ ਲੱਗੀ ਹੈ ਜਾਂ ਲਗਾਈਆ ਮੈਂ ਤਾਂ 7 ਵਜੇ ਇੱਥੇ ਗੱਡੀ ਖੜੀ ਕਰਕੇ ਪਿੱਛੇ ਚੱਲ ਗਿਆ ਮ ਕਿ ਗੱਡੀ ਨੂੰ ਅੱਗ ਲੱਗੀ ਹੋਈ ਜਾ ਕੇ ਦੇਖੋ ਫਿਰ ਮੈਂ ਇੱਥੇ ਆਇਆ ਜਦ ਨੂੰ ਆਂਡੀ ਗਵਡੀਆਂ ਨੇ ਜਾਂ ਸਾਡੇ ਨੋਵਾ ਹਸਪੀਟਲ ਦੇ ਸਟਾਫ ਨੇ ਆਗਨ ਬੁਝਾਤਾ ਸੀ ਫਿਰ ਆ ਕੇ ਦੇਖਿਆ ਕਿ ਕਾਫੀ ਨੁਕਸਾਨ ਹੋ ਗਿਆ ਗੱਡੀ ਮਤਲਬ ਪੂਰੀ ਤਰ੍ਹਾਂ ਡੈਮੇਜ ਹੋ ਗਈ ਹੈ ਵਿੱਚੋਂ ਮਤਲਬ ਖਤਮ ਹੀ ਹੋ ਗਈ ਇੱਕ ਸਾਡੀ ਕਿਹੜਾ ਮਾਡਲ ਹੈ ਗੱਡੀ ਇਹ ਪਾਜੀ 2023 ਇਹ 24 ਚ ਲਈ ਸੀ ਔਰ ਸਵਾ ਮਹੀਨਾ ਡੇਢ ਮਹੀਨਾ ਗੱਡੀ ਲਈ ਨੂੰ ਹਲੇ ਹੋਇਆ ਹੈ ਜਿਹੜੇ ਕਿ ਮਹੀਨਾ ਹਾਂਜੀ ਕੀ ਕਹਦੇ ਤੇ ਕਿਸੇ ਦਾ ਸ਼ੱਕ ਵਗੈਰਾ ਤਾਂ ਨਹੀਂ ਤੁਹਾਨੂੰ ਮੁਰਦੀ ਜਾਂਚ ਵਿੱਚ ਕੀ ਬਤ ਲੱਗ ਰਿਹਾ ਆਪਣੇ ਕੋਲ ਪਾਜੀ ਹਲੇ ਤਾਂ ਕੁਝ ਨਹੀਂ ਇਹ ਤਾਂ ਜਾਂਚ ਦਾ ਵਿਸ਼ਾ ਹੈ ਪੁਲਿਸ ਦੇਖੂਗੀ ਹੁਣ ਬਾਕੀ ਰਿਪੋਰਟ ਦਰਜ ਕਰਵਾਤੀ ਸੀ ਰਾਤੀ ਕੰਪਲੀਟ ਕਰ ਦਿੱਤੀ ਸੀ ਹਾਂਜੀ ਕੰਪਲੀਟ ਕਰ ਦਿੱਤੀ ਸੀ ਆ ਮਾਡਲ ਟੋਂ ਥਾਣੇ ਕੀਤੀ ਸੀ ਕੀ ਕਹਿੰਦੇ ਪੁਲਸ ਵਾਲੇ ਉਹ ਫੋਟੋਆਂ ਵਗੈਰਾ ਲਗਾ ਕੇ ਸੀ ਖਿੱਚ ਕੇ ਰਾਤੀ ਉਹ ਮੌਕਾ ਦੇਖ ਕੇ ਕਹੇ ਸੀ ਬਾਕੀ ਹੁਣ ਉਹਨੂੰ ਫਿਰ ਜਾਣੇ ਫਿਰ ਦੇਖਣੇ ਕੀ ਕਹਿੰਦੇ ਪਾਜੀ ਕੀ ਮੰਗ ਕਰਦੇ ਹੋ ਬਸ ਪਾਜੀ ਇਹੀ ਕਿ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੇ ਕਿਸੇ ਨੇ ਲੱਗੀ ਆ ਤਾਂ ਜਾਂ ਲਗਾਈਆ ਪਤਾ ਲੱਗਣਾ ਚਾਹੀਦਾ ਵੀ ਕੀ ਹੋਇਆ ਤੁਹਾਡਾ ਰੋਜ਼ੀ ਰੋਟੀ ਇਹ ਤੇ ਸੀਗਾ ਜੀ ਐਂਬੂਲੈਂਸ ਇਹ ਤੇ ਜਲਦੀ ਜਾਂ ਮੈਂ ਜੌਬ ਕਰਦਾ ਸੀਗਾ ਜੀ ਬਸ ਹੁਣ ਡੇਢ ਕਿ ਮਹੀਨਾ ਤੋਂ ਇਸ ਕਾਰੋਬਾਰ ਵਿੱਚ ਪਿਆ ਸੀਗਾ ਮੈਂ ਆ ਮਰੀਜ਼ਾਂ ਨੂੰ ਸਹੂਲਤ ਦੇ ਰਿਆ ਸੀ ਬਸ ਆਪਣੇ ਹਸਪੀਟਲ ਚ ਹੀ ਬਸ ਕਿੰਨਾ ਕ ਨੁਕਸਾਨ ਆ ਗੱਡੀ ਵੀ ਨਵੀਂ ਹੈ 1.5 ਮਹੀਨਾ ਸਵਾ ਮਹੀਨਾ ਡੇਢ ਮਹੀਨਾ ਹੋ ਗਿਆ ਜੀ ਇਹ ਜੀ ਭਾਜੀ ਸਵਾ 8.5 ਲ ਦੀ ਮੈਨੂੰ ਆਨ ਰੋਡ ਪਈ ਸੀ ਮੈਂ ਲੱਗਾ ਕਿ ਸਾਰਾ ਨੁਕਸਾਨ ਹੀ ਹੋ ਚੁੱਕਿਆ ਹੈ ਮਤਲਬ ਬਚਿਆ ਕੁਝ ਨਹੀਂ ਗੱਡੀ ਵਿੱਚ ਤੋਂ ਸਾਡੇ ਦੋ ਇਨਸਟਾਲਮੈਂਟ ਗਈਆਂ ਹੈਗੀਆਂ ਬਸ 11450 ਰੁਪਏ ਦੋ ਵਾਰੀ ਦਿੱਤੇ ਆ ਉਹ ਬਾਕੀ ਸਾਰਾ ਨੁਕਸਾਨ ਹੀ ਹੈ ਦੇਖੋ ਤੁਸੀਂ